ਆਹ ਦੇਖੋ ਬਾਬਾ, ਬਾਬੇ ਦੇ ਕੱਪੜੇ ਆਹ ਦੇਖ ਲਓ। ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰ ਵੀ ਇਹ ਆਹ ਕੰਮ ਨਾ ਕਰੋ ਮੇਰਾ ਵੀਰ। ਬਾਹਲੇ ਬੰਦੇ, ਇਹ ਜੰਡ ਆ ਵਿਚਾਰਾ, ਇਹ ਪਾਣੀ ਮੰਗਦਾ ਬਾਈ, ਪਾਣੀ। ਇਹ ਪਾਣੀ ਨਾਲ ਹਰਾ ਰਹਿਣਾ, ਇਹ ਤੇਲ ਨਾਲ ਨਹੀਂ। ਆਹ ਦੇਖੀਂ, ਤੇਲ ਤੇ ਸੰਧੂਰ ਯਾਰ, ਲੈ। ਆਹ ਤੇਲ ਪਾਇਆ ਪਿਆ ਜੜ 'ਚ ਸਰ੍ਹੋਂ ਦਾ ਤੇ ਸੰਧੂਰ ਪਾਇਆ ਪਿਆ, ਇਹ ਕਿਵੇਂ ਜਿਉਂਦਾ ਰਹੂਗਾ? ਇਹ ਮਰ ਜੂਗਾ। ਇਹਨਾਂ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲੋ, ਤੁਹਾਨੂੰ ਬੇਨਤੀ ਆ। ਤੁਹਾਨੂੰ ਨਾਲੇ ਪੁੰਨ ਲੱਗੂਗਾ, ਨਾਲੇ ਜਿਉਂਦਾ ਰਹੂਗਾ। ਇਹਨੂੰ ਪਾਣੀ ਦੇ ਦਿਆ ਕਰੋ, ਇਹਨੂੰ ਪਾਣੀ ਦੇ ਦਿਓ, ਇਹਨੂੰ ਕੋਈ ਹੋਰ ਦਵਾਈ ਪਾ ਦਿਓ, ਕਲੋਰੋ ਪਾ ਦਿਓ, ਕੋਈ ਜੇ ਸਿਉਂਖ ਲੱਗੀ ਆ, ਕੋਈ ਹੋਰ ਦੀ ਸੇਵਾ ਸੰਭਾਲ ਕਰ ਦਿਓ, ਇਹਨੂੰ ਤੇਲ ਨਾ ਪਾਓ ਬਾਈ। ਆਪਾਂ ਕਹਿੰਦੇ ਨਾ ਜੜ੍ਹਾਂ ਤੇਲ ਪਾਈ ਜਾਂਦੇ ਆ, ਉਹ ਹੁਣ ਜੜ੍ਹਾਂ ਤੇਲ ਪਾਉਣ ਲੱਗ ਗਿਆ। ਦੇਖੋ, ਸੰਧੂਰ ਤੇ ਤੇਲ ਇਹਨੂੰ ਕਿਵੇਂ ਜਿਉਂਦਾ ਰੱਖੂਗਾ ਯਾਰ? ਤੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇਹ ਵਹਿਮਾਂ ਭਰਮਾਂ ਚੋਂ ਨਿਕਲੋ। ਇਹ ਰੁੱਖ ਆ ਤਾਂ ਮਨੁੱਖ ਆ, ਇਹ ਸਾਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਛਾਂ ਦਿੰਦੇ ਨੇ, ਸ਼ੁੱਧ ਹਵਾ ਦਿੰਦੇ ਨੇ, ਬਹੁਤ ਕੁਝ ਦਿੰਦੇ ਨੇ। ਜਦੋਂ ਤੁਸੀਂ ਮਰਦੇ ਹੋ, ਉਹਦੇ ਨਾਲ ਤੁਹਾਡੇ ਮੱਚਦੇ ਵੀ ਨੇ ਵਿਚਾਰੇ। ਉਹਦੇ ਐਂ ਉਹਦਾ ਗਿੱਲਾ ਸੁੱਕਾ ਵੱਢ ਕੇ ਨਾਲ ਫੂਕ ਦਿੰਦੇ ਹੋ ਦਰਖਤ ਨੂੰ। ਪੰਘੂੜੇ ਤੋਂ ਲੈ ਕੇ ਤੇ ਅਰਥੀ ਤੱਕ ਤੁਹਾਡੇ ਨਾਲ ਜਾਂਦੇ ਆ ਬਾਈ, ਇਹਨਾਂ ਦੀ ਕਦਰ ਕਰੋ, ਤੁਹਾਨੂੰ ਬੇਨਤੀ ਆ, ਆਹ ਕੰਮ ਨਾ ਕਰੋ। ਆਹ ਹੁਣ ਸਾਹ ਬੰਦ ਕਰ ਦਿੰਦੇ ਆ। ਆਹ ਲੀੜਾ ਇੰਨਾ ਲਾਹਿਆ ਸੀ, ਆਹ ਇੰਨਾ ਬੰਨ੍ਹਿਆ ਪਿਆ ਆ, ਪਤਾ ਨਹੀਂ ਕਾਇਆ ਥਾਨ ਲਪੇਟੇ ਪਏ ਆ। ਇਹ ਕਿਸੇ ਗਰੀਬ ਨੂੰ ਦੇ ਦਿਓ, ਕਿਸੇ ਗਰੀਬ ਦੇ ਕੋਈ ਝੁੱਗਾ ਬਣਾ ਦਿਓ, ਉੱਥੇ ਤੁਹਾਨੂੰ ਪੁੰਨ ਲੱਗੂਗਾ। ਇਹਦੇ ਨਾਲ ਕੀ ਮਿਲਣਾ? ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ? ਕਿਹੜੇ ਗ੍ਰੰਥ 'ਚ ਲਿਖਿਆ? ਕਿਹੜੇ ਗੁਰੂਆਂ ਨੇ ਕਿਹਾ ਵੀ ਦਰਖਤਾਂ ਦੀਆਂ ਜੜ੍ਹਾਂ ਤੇਲ ਪਾਇਆ ਕਰੋ, ਸੰਧੂਰ ਪਾਇਆ ਕਰੋ, ਫੂਕ ਦਿਓ, ਇਹਦਾ ਮੱਚ ਚੱਲਿਆ। ਇਹ ਵਿਚਾਰਾ ਪਤਾ ਨਹੀਂ ਕੈ ਸੌ ਸਾਲ ਪੁਰਾਣਾ ਹੋਣਾ, ਸੈਂਕੜੇ ਸਾਲ ਉਮਰ ਆ ਜੰਡਾਂ ਦੀ। ਤੇ ਰਾਜਸਥਾਨ ਦੇ ਵਿੱਚ ਲੋਕ ਜੰਡਾਂ ਨੂੰ ਪੂਜਦੇ ਆ। ਕਿਵੇਂ ਪੂਜਦੇ? ਉਹ ਐਂ ਨਹੀਂ ਪੂਜਦੇ ਵੀ ਤੇਲ ਪਾਈ ਜਾਂਦੇ ਆ, ਉਹ ਜੰਡ ਨੂੰ ਵੱਢਣ ਨਹੀਂ ਦਿੰਦੇ। ਉਹਨਾਂ ਲਈ ਜਿਹੋ ਜਿਹਾ ਜੰਡ ਵੱਢਤਾ, ਜਿਹੋ ਜਿਹਾ ਬੰਦਾ ਵੱਢਤਾ, ਇੱਕੋ ਹੀ ਬਰਾਬਰ ਆ। ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਊ ਲੋਕਾਂ ਨੂੰ, ਹੱਥ ਠੋਕੀ ਤੁਰੇ ਜਾਂਦੇ ਆ ਕੰਮ ਨੂੰ ਯਾਰ। ਆਹ ਦੇਖ ਲਓ ਤੇਲ ਤੇ ਸੰਧੂਰ। ਹਜ਼ਾਰ ਵਾਰੀ ਤਾਂ ਮੈਂ ਇੱਥੇ ਆ, ਮੈਂ ਜਿੱਥੇ ਕਦੇ ਮੈਨੂੰ ਦਿਖਦਾ ਰਾਹ ਖੜੇ ਜਾਂਦੇ ਨੂੰ ਵੀ ਆਹ ਜੰਡ ਦੇ ਦਾਲੇ ਲਪੇਟਿਆ ਪਿਆ ਲੀੜਾ ਤੇ ਤੇਲ ਪਾਇਆ ਪਿਆ, ਸੰਧੂਰ ਪਾਇਆ ਪਿਆ, ਉੱਥੇ ਅਸੀਂ ਖੜ ਕੇ ਲਾਹ ਵੀ ਦਿੰਦੇ ਆ। ਇਹਨਾਂ ਲੋਕਾਂ ਨੂੰ ਸਮਝਾਓ, ਅਕਲ ਦੇ ਅੰਨ੍ਹਿਆਂ ਨੂੰ, ਵੀ ਇਹਨਾਂ ਅੰਧ ਵਿਸ਼ਵਾਸਾਂ 'ਚ, ਵਹਿਮਾਂ 'ਚ ਕੁਝ ਨਹੀਂ ਰੱਖਿਆ, ਇਹਨੂੰ ਪਾਣੀ ਦਿਓ। ਇਹ ਤੁਹਾਡੇ ਲਈ, ਤੁਹਾਡੀ ਜੀਵਨ ਧਾਰਾ ਦਰਖਤ ਨੇ। ਇਹ ਤਾਂ ਹੀ ਜਿਉਂਦੇ ਰਹਿਣਗੇ ਜੇ ਪਾਣੀ ਦੇਵਾਂਗੇ।